ਮਾਮਾ ਜੀ।
ਹਾਂ ਪੁੱਤ।
ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਆ।
ਆ ਜਾ, ਪੁੱਛ।
ਮਾਮਾ ਜੀ।
ਹਾਂਜੀ।
ਮੈਥੋਂ ਨਾ ਅੱਜ ਇੱਕ ਕਲਾਸ 'ਚ ਪੁੱਛਿਆ ਸੀ ਇੱਕ ਬੱਚੇ ਨੇ ਕਿ ਦੁਨੀਆ 'ਚ ਸਭ ਤੋਂ ਮਹਿੰਗੀ ਧਰਤੀ ਕਿਹੜੀ ਆ?
ਹਾਂਜੀ। ਪੁੱਤ, ਜਿੱਥੇ ਮਾਤਾ ਗੁਜਰ ਕੌਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਿਸ਼ਕਾਰ ਕੀਤਾ ਗਿਆ ਸੀ ਨਾ, ਉਹ ਦੁਨੀਆ ਦੀ ਸਾਰਿਆਂ ਨਾਲੋਂ ਮਹਿੰਗੀ ਧਰਤੀ ਹੈ।
ਉਹ ਕਿਉਂ ਮਹਿੰਗੀ ਆ?
ਉਹ ਨਾ ਪੁੱਤਰ, ਜਦੋਂ ਸੂਬਾ ਸਰਹੰਦ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾ ਕੇ ਸ਼ਹੀਦ ਕਰਾਤਾ ਸੀ ਨਾ, ਤੇ ਸਾਹਿਬਜ਼ਾਦਿਆਂ ਦੇ ਸਰੀਰ ਹੰਸਲਾ ਨਦੀ ਦੇ ਕਿਨਾਰੇ ਸਟਵਾ ਦਿੱਤੇ ਗਏ ਸੀ ਤੇ ਇਹ ਕਿਹਾ ਗਿਆ ਸੀ ਵੀ ਇਹਨਾਂ ਦਾ ਕੋਈ ਸ਼ਿਸ਼ਕਾਰ ਨਹੀਂ ਕਰ ਸਕਦਾ। ਤੇ ਜਦੋਂ ਟੋਡਰਮਲ ਜੀ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਟੋਡਰਮਲ ਨੇ ਜਾ ਕੇ ਸੂਬਾ ਸਰਹੰਦ ਨੂੰ ਅਰਜ਼ ਗੁਜ਼ਾਰੀ ਕਿ ਮੈਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਿਸ਼ਕਾਰ ਕਰਨਾ ਚਾਹੁੰਦਾ। ਤਾਂ ਸੂਬਾ ਸਰਹੰਦ ਨੇ ਕਿਹਾ ਸੀ ਵੀ ਸਰਹੰਦ ਦੀ ਜਗੀਰ ਤੇ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦਾ ਸ਼ਿਸ਼ਕਾਰ ਨਹੀਂ ਹੋ ਸਕਦਾ। ਜੇ ਤੂੰ ਸ਼ਿਸ਼ਕਾਰ ਕਰਨਾ ਚਾਹੁੰਦਾ ਤੇ ਜਾ ਕੇ ਬਾਹਰ ਕਿਸੇ ਜ਼ਮੀਨ ਦੀ ਨਿਸ਼ਾਨਦੇਹੀ ਕਰਿਆ ਤੇ ਉਹ ਜਿਹੜੀ ਜ਼ਮੀਨ ਆ ਉਹ ਤੈਨੂੰ ਸੋਨੇ ਦੀਆਂ ਮੋਹਰਾਂ ਵਿਛਾ ਕੇ ਅਸੀਂ ਦੇ ਸਕਦੇ ਹਾਂ ਸ਼ਿਸ਼ਕਾਰ ਕਰਨ ਵਾਸਤੇ। ਜਦੋਂ ਦੀਵਾਨ ਟੋਡਰਮੱਲ ਜੀ ਨੇ ਲਿਆ ਕੇ ਉਸ ਜਗ੍ਹਾ ਤੇ ਮੋਹਰਾਂ ਵਿਛਾਤੀਆਂ ਤਾਂ ਸੂਬਾ ਸਰਹੰਦ ਕਹਿਣ ਲੱਗਾ, ਮੈਂ ਤੈਨੂੰ ਮੋਹਰਾਂ ਖੜੀਆਂ ਕਰਨ ਵਾਸਤੇ ਕਿਹਾ ਸੀ। ਤਾਂ ਦੀਵਾਨ ਟੋਡਰਮੱਲ ਜੀ ਨੇ ਆਪਦਾ ਸਾਰਾ ਕੁਝ ਵੇਚ ਵੱਟ ਕੇ ਉਸ ਜਗ੍ਹਾ ਤੇ ਮੋਹਰਾਂ ਖੜੀਆਂ ਕਰਕੇ ਉਹ ਧਰਤੀ ਜਿਹੜੀ ਮੁੱਲ ਲੈ ਕੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਸ਼ਿਸ਼ਕਾਰ ਕੀਤਾ ਸੀ। ਤਾਂ ਕਰਕੇ ਉਹ ਦੁਨੀਆ ਦੀ ਸਾਰਿਆਂ ਨਾਲੋਂ ਮਹਿੰਗੀ ਧਰਤੀ ਆ, ਕਿਉਂਕਿ ਦੁਨੀਆ ਦੇ ਵਿੱਚ ਅੱਜ ਤੱਕ ਇਦਾਂ ਧਰਤੀ ਨਹੀਂ ਵਿਕੀ ਵੀ ਜਿਹੜੀ ਸੋਨਾ ਵਿਛਾ ਕੇ ਕਿਸੇ ਨੇ ਖਰੀਦੀ ਹੋਵੇ।